ਆ ਦੇਖ ਲਓ, ਕਿਸਾਨਾਂ ਫਿਰ ਲਗਾ ਦਿੱਤਾ ਧਰਨਾ। ਦੱਸ ਦਈਏ ਕਿ ਔਜਲਾ ਢੱਕ ਕੋ ਆਪ ਐਗਰੀ ਮਲਟੀਪਰਪਜ਼ ਸਰਵਿਸ ਸੁਸਾਇਟੀ ਲਿਮਟਿਡ ਔਜਲਾ ਢੱਕ ਕਿਸਾਨਾਂ ਨੇ ਲਗਾਇਆ ਧਰਨਾ।
ਸਰਦਾਰ ਚੌਧਰੀ ਵਿਕਰਮ ਜੀ ਨਾਲ, ਉਹਨੇ ਡੀਆਰ ਸਾਹਿਬ ਨਾਲ ਤੇ ਏਆਰ ਸਾਹਿਬ ਨਾਲ ਗੱਲ ਕੀਤੀ ਆ ਵੀ ਜਿਹੜੀ ਉੱਥੇ ਸਮੱਸਿਆ ਜ਼ਿਮੀਂਦਾਰਾਂ ਦੀ, ਇਹਨੂੰ ਹੱਲ ਕਰੋ। ਖਾਦ ਜਿਹੜੀ ਆ 28 ਜੂਨ ਨੂੰ ਇੱਥੇ ਟਰੱਕ ਆਇਆ 350 ਬੈਗ। 12 ਜੁਲਾਈ ਨੂੰ ਮੈਂ ਅਜੀਤ 'ਚ ਖਬਰ ਲਵਾਈ ਆ।
ਨਹੀਂ, ਇੱਥੇ ਆਇਆ ਕਿ ਆਏ ਨਹੀਂ? ਉਹ ਤਾਂ ਕਹਿੰਦੇ ਆਏ ਨਹੀਂ।
ਨਹੀਂ ਨਹੀਂ, ਪਿੱਛੋਂ ਆ ਗਿਆ, ਪਿੱਛੋਂ ਆ ਗਿਆ, ਸੁਸਾਇਟੀ ਨਹੀਂ ਆਇਆ। ਸੁਸਾਇਟੀ ਨਹੀਂ ਆਇਆ, ਬਾਹਰੇ ਬਾਹਰ ਜ਼ਿਮੀਂਦਾਰਾਂ ਦੇ ਕੋਲ ਵਾਟਐਵਰ ਕਿੱਦਾਂ ਹੋਈ, ਇਹ ਪ੍ਰਧਾਨ ਜੀ ਤਾਂ ਸਟਾਫ ਨੂੰ ਪਤਾ ਹੋਊਗਾ ਕਿੱਥੇ ਕਿੱਦਾਂ ਖੁਰਦ ਹੋਇਆ।
ਜਿੱਦਾਂ ਤੁਸੀਂ ਇਸ ਜਿਹੜੇ ਸੰਬੰਧੀ ਅਧਿਕਾਰੀ ਆ ਅੱਜ ਮੌਕੇ ਤੇ ਆਏ ਹੋ ਆ, ਤੁਸੀਂ ਪਹਿਲਾਂ ਇਹਨਾਂ ਨਾਲ ਗੱਲਬਾਤ ਕੀਤੀ ਸੀ? ਵੀ
ਅਸੀਂ ਰੋਜ਼ ਖਾਦ ਮੰਗਦੇ ਹਾਂ ਜੀ 3-4 ਮਹੀਨੇ ਤੋਂ। ਇੱਕ ਦਾਣਾ ਯੂਰੀਆ ਦਾ ਨਹੀਂ ਸਾਨੂੰ ਮਿਲਿਆ।
ਅੱਛਾ, ਤੇ ਹੁਣ ਤੁਸੀਂ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਇਹਨਾਂ ਦੇ?
ਪਹਿਲਾਂ ਅਸੀਂ ਮੰਗ ਰੱਖੀ ਸੀ ਵੀ ਸਾਨੂੰ ਖਾਦ ਡੀਏਪੀ ਭੇਜਿਆ, ਯੂਰੀਆ ਵੀ ਭੇਜਿਆ ਜਾਵੇ, ਪਰ ਅਫਸਰ ਕਹਿੰਦੇ ਵੀ ਪਿੱਛੋਂ ਆ ਗਿਆ, ਸੁਸਾਇਟੀ 'ਚ ਨਹੀਂ ਪਹੁੰਚਿਆ, ਗੋਦਾਮ ਖਾਲੀ ਪਏ ਆ। ਤੇ ਜ਼ਿਮੀਂਦਾਰ ਚੱਕਰ ਮਾਰ ਰਹੇ ਆ, ਛੋਟੇ ਜ਼ਿਮੀਂਦਾਰ ਬੋਰੇ ਵਾਲੇ ਵੀ, ਚਾਹੇ ਵੱਡੇ ਜ਼ਿਮੀਂਦਾਰ, ਕਿਸੇ ਨੂੰ ਮਾਮਲਾ ਦੇਣਾ। ਅੱਜ 40 ਦਿਨ ਹੋ ਗਏ ਆ, ਇਹਦੀ ਵਿਭਾਗੀ ਜਾਂਚ ਕੀਤੀ ਜਾਵੇ ਤਾਂ ਜੋ ਕਾਰਵਾਈ ਹੈ
ਕਾਨੂੰਨੀ ਕਾਰਵਾਈ ਬਣਦੀ ਹੈ ਕੀਤੀ ਜਾਵੇ ਜਿਹੜਾ
ਇਹਦੀ ਕਿੱਲਤ ਕਾਫੀ ਚੱਲ ਰਹੀ ਹੈ। ਵੱਖ-ਵੱਖ ਕਿਸਾਨ ਸਟਾਫ ਦੇ ਕੋਲ ਆਉਂਦੇ ਆ। ਜਦੋਂ ਸਟਾਫ ਦੇ ਕੋਲ ਆਉਂਦੇ ਤਾਂ ਇਹਨਾਂ ਨੂੰ ਖਾਦ ਬਾਰੇ ਪੁੱਛਿਆ ਜਾਂਦਾ ਤੇ ਇਹ ਕਹਿੰਦੇ ਸਾਡੇ ਕੋਲ ਅਜੇ ਤੱਕ ਕੋਈ ਖਾਦ ਨਹੀਂ ਪਹੁੰਚੀ। ਕੁਝ ਕਿਸਾਨਾਂ ਵੱਲੋਂ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ 28/6 ਨੂੰ ਇੱਕ ਟਰੱਕ ਯੂਰੀਏ ਦਾ ਜਿਹੜਾ ਡੰਪ ਤੋਂ ਚੱਲਿਆ ਪਰ ਸੁਸਾਇਟੀ ਵਿੱਚ ਨਹੀਂ ਪਹੁੰਚਿਆ। ਉਸ ਟਰੱਕ ਦੀ ਜਾਂਚ ਹੋਣੀ ਚਾਹੀਦੀ ਉਹ ਟਰੱਕ ਕਿੱਥੇ ਗਿਆ, ਕਿੱਥੇ ਨਹੀਂ ਗਿਆ, ਕੌਣ ਬੰਦਾ ਲੈ ਕੇ ਗਿਆ, ਤੇ ਉਹਦੇ ਬਾਰੇ ਸਾਰਾ ਹੀ ਜਾਂਚ ਪੜਤਾਲ ਕਰਕੇ ਕਿਸਾਨਾਂ ਨੂੰ ਦੱਸਿਆ ਜਾਵੇ।
ਪੱਲੂਆਂ ਲੈਣ ਬਾਰੇ ਕੋਈ ਜਾਣਕਾਰੀ ਨਹੀਂ ਜੀ ਮੈਨੂੰ ਵੀ ਕਿੱਥੇ ਲਈ ਹੈ, ਠੀਕ ਹੈ ਜੀ। ਮੇਰੇ ਕੋਲ ਨਹੀਂ ਪਹੁੰਚਿਆ, ਗੱਡੀ ਮੇਰੇ ਕੋਲ ਨਹੀਂ ਪਹੁੰਚੀ ਹੈਗੀ, ਠੀਕ ਹੈ ਜੀ। ਤੇ ਸੇਲਜ਼ਮੈਨ ਨੇ ਮੈਨੂੰ ਜ਼ਰੂਰ ਪੁੱਛਿਆ ਸੀ ਬਈ ਗੱਡੀਆਂ ਆਪਾਂ ਨੂੰ ਖਾਦ ਦੀਆਂ ਦੋ ਆਉਣੀਆਂ ਹੈਗੀਆਂ, ਇੱਕ ਪ੍ਰਧਾਨ ਸਾਹਿਬ ਕਹਿੰਦੇ ਆ ਵੀ ਮੈਨੂੰ ਦੇ ਦਿਓ, ਠੀਕ ਹੈ ਜੀ, ਮੈਂ ਉੱਧਰ ਬਾਹਰ ਆਪਣੇ ਮਤਲਬ ਜਿਹੜਾ ਹੈਗਾ ਕਰ ਲੂੰਗਾ ਆਪਣੇ ਹਿਸਾਬ ਨਾਲ, ਤੇ ਦੂਸਰਾ ਜਿਹੜਾ ਹੈਗਾ ਆ ਵੀ ਸੁਸਾਇਟੀ ਦੇ ਵਿੱਚ ਹੋ ਜਾਏਗਾ, ਠੀਕ ਹੈ ਜੀ। ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ ਲਈ। ਮੈਂ ਮੇਰੇ ਡਿਊਟੀ ਆਉਣ ਤੋਂ ਪਹਿਲਾਂ ਮਤਲਬ ਇੱਥੇ ਨਹੀਂ ਸੀ ਕੋਈ ਗੱਡੀ, ਮੇਰੀ ਹਾਜ਼ਰੀ 'ਚ ਕੋਈ ਗੱਡੀ ਨਹੀਂ ਆਈ ਇੱਥੇ, ਨਾ ਬਾਹਰ ਆਈ ਹੈ ਮੇਰੀ ਹਾਜ਼ਰੀ ਵਿੱਚ, ਤੇ ਨਾ ਹੀ ਮਤਲਬ ਮੈਨੂੰ ਉਹਦੇ ਬਾਰੇ ਜਾਣਕਾਰੀ ਵੀ ਲਈ ਕਿੱਥੇ ਆ, ਕਿੱਥੇ ਨਹੀਂ ਲਈ।
ਜਿਹੜੀ ਖਾਦ ਰੌਲਾ ਪੈਂਦਾ, ਤੁਹਾਨੂੰ ਨਹੀਂ ਪਤਾ ਇਹ ਕਿੱਥੇ ਲਈ ਆ ਨਾ?
ਨਹੀਂ, ਬਿਲਕੁਲ ਨਹੀਂ ਪਤਾ, ਨਹੀਂ ਮੈਨੂੰ ਜਾਣਕਾਰੀ ਵੀ ਕਿੱਥੇ ਲਈ ਆ।
ਤਰਨ ਔਜਲਾ ਮੇਰਾ ਇੱਥੇ ਸੇਲਜ਼ਮੈਨ ਦਾ ਰੈਂਕ ਹੈ। ਆਪਾਂ ਨੂੰ 28/6 ਨੂੰ ਇੱਕ ਗੱਡੀ ਆਈ ਸੀਗੀ, ਠੀਕ ਹੈ ਜੀ। ਉਹ ਮੇਰੇ ਕੋਲੋਂ ਪ੍ਰਧਾਨ ਜੀ ਆ ਕੇ ਇੱਥੋਂ ਸਾਈਨ ਕਰਾ ਕੇ, ਪ੍ਰੈਸ਼ਰਾਈਜ਼ ਕਰਕੇ ਸਾਈਨ ਕਰਾ ਕੇ ਲੈ ਗਏ, ਤਾਂ ਉਹਨੇ ਆਪਣੇ ਮੈਂਬਰਾਂ ਨੂੰ ਵੰਡ ਦਿੱਤੀ ਹੈ।
ਨਹੀਂ ਸਰ, ਗੱਡੀ ਲਈ ਕਿੱਥੇ ਹੈ ਇਹ?
ਲਈ ਮਤਫੱਲੋਂ ਆ ਪਿੰਡ ਦੇ ਵਿੱਚ।
ਇਹ ਆਪਣੇ ਸੁਸਾਇਟੀ ਦੇ ਵਿੱਚ ਪਿੰਡ ਆਉਂਦਾ ਇਹ?
ਇਹ ਸੁਸਾਇਟੀ 'ਚ ਪਿੰਡ ਤਾਂ ਨਹੀਂ ਆਉਂਦਾ, ਪਰ ਉਹ ਖੇਤੀ ਉੱਥੇ ਕਰਦੇ ਆ ਜੀ।
ਪਰ ਉਹ ਉੱਥੇ ਜਾ ਕੇ ਖਾਦ ਯੂਜ਼ ਕਰ ਸਕਦੇ ਜਾਂ ਵੇਚ ਸਕਦੇ ਆ?
ਨਹੀਂ, ਇਹ ਵੇਚ ਤਾਂ ਨਹੀਂ ਸਕਦੇ। ਹੁਣ ਆਪਾਂ
ਇੱਥੇ ਕਈ ਕਿਸਾਨਾਂ ਦਾ ਆਰੋਪ ਆ ਵੀ ਇੱਥੇ ਇੱਕ ਆੜ੍ਹਤੀਏ ਨੇ ਵੀ ਖਾਦ ਵੇਚ ਦਿੱਤੀ ਆ।
ਨਹੀਂ, ਆੜ੍ਹਤੀਆਂ ਤਾਂ ਨਹੀਂ ਦਿੱਤੀ ਉਹਨੇ ਕੋਈ, ਉਹ ਆਪ ਆੜ੍ਹਤੀ ਆ ਜੀ, ਉਹਨਾਂ ਦੇ ਕੋਲ ਆਪਣੀ ਆੜ੍ਹਤ ਆ।
ਠੀਕ ਹੈ ਜੀ।
ਹਾਂਜੀ।
ਤੁਹਾਡਾ ਕੀ ਮਤਲਬ ਕਹਿਣਾ, ਪ੍ਰੈਸ਼ਰ ਕਰਕੇ ਤੁਹਾਡੀ ਗੱਡੀ
ਪ੍ਰੈਸ਼ਰਾਈਜ਼ ਕਰ।
ਰੇਸ਼ਮ ਸਿੰਘ, ਪ੍ਰਧਾਨ ਕੋਆਪਰੇਟਿਵ ਸੁਸਾਇਟੀ ਔਜਲਾ ਢੱਕ। ਸਾਡੇ ਪਾਸ 28 ਤਰੀਕ ਨੂੰ ਯੂਰੀਆ ਦੀ ਗੱਡੀ ਆਈ ਹੈ ਜੀ, ਤੇ ਮੈਨੂੰ ਸਵੇਰੇ 8 ਕੁ ਵਜੇ ਸਾਡੇ ਸੇਲਜ਼ਮੈਨ ਦਾ ਫੋਨ ਆਇਆ ਵੀ ਭਾਜੀ ਵੀ ਆਪਣੇ ਵੀ ਗੱਡੀ ਆ ਗਈ ਆ, ਵੀ ਆਪਾਂ ਇਹਦਾ ਕੀ ਹੱਲ ਕਰਨਾ, ਵੀ ਮੇਰੇ ਕੋਲ ਸਭਾ ਦੀਆਂ ਚਾਬੀਆਂ ਹੈ ਨਹੀਂ ਗੀਆਂ ਗੇਟ ਦੀਆਂ, ਵੀ ਗੱਡੀ ਵਾਲਾ ਜਲਦ ਤੋਂ ਜਲਦ ਖਾਲੀ ਕਰਨ ਨੂੰ ਗੱਡੀ ਕਹਿ ਰਿਹਾ, ਵੀ ਜਲਦ ਤੋਂ ਜਲਦ ਗੱਡੀ ਖਾਲੀ ਕਰਕੇ ਅਗਲੇ ਨੇ ਦੂਸਰਾ ਗੇੜਾ ਭਰਨਾ ਹੁੰਦਾ। ਟਰੱਕਾਂ ਵਾਲਿਆਂ ਦੀ ਇਹ ਖਾਸ ਪ੍ਰੋਬਲਮ ਹੁੰਦੀ ਹੈ, ਜਦੋਂ ਕੋਈ ਰੈਕ ਲੱਗਾ ਹੁੰਦਾ ਉਹਨੇ ਦੋ ਗੇੜੇ ਲਾਉਣੇ ਹੁੰਦੇ ਆ। ਤੇ ਉਹ ਸਭਾ ਦੀ ਚਾਬੀ ਨਾ ਹੋਣ ਕਾਰਨ ਫਿਰ ਮੈਂ ਸੇਲਜ਼ਮੈਨ ਨੂੰ ਪੁੱਛਿਆ ਵੀ ਆਪਣੇ ਪਾਸ ਜਿਹੜੀ ਡਿਮਾਂਡ ਹੈਗੀ ਆ ਕਿਸਾਨਾਂ ਦੀ, ਵੀ ਆਪਾਂ ਉਹਨਾਂ ਕਿਸਾਨਾਂ ਨੂੰ ਜਿਹੜੀ ਯੂਰੀਆ ਹੈ ਉਹ ਦੇ ਦਿਓ। ਤੇ ਫਿਰ ਅਸੀਂ ਉਹ ਆਪਣੇ ਸੇਲਜ਼ਮੈਨ ਦੇ ਕਹਿਣ ਦੇ ਉੱਤੇ ਆਪਾਂ ਜਿਹੜੇ ਕਿਸਾਨ ਵੀਰ ਸੀਗੇ ਜਿਨ੍ਹਾਂ ਦੀ ਸਾਡੇ ਪਾਸ ਡਿਮਾਂਡ ਆਈ ਹੋਈ ਸੀਗੀ ਯੂਰੀਆ ਦੇ ਵਾਸਤੇ, ਅਸੀਂ ਉਹਨਾਂ ਨੂੰ ਫੋਨ ਕੀਤਾ ਤੇ ਉਹ ਆਪੋ ਆਪਣੀ ਜਿਹੜੀ ਯੂਰੀਆ ਸੀਗੀ ਬਣਦੀ ਸੀ, ਜਿੰਨਾ ਜਿੰਨਾ ਇਹਨਾਂ ਦੇ ਹਿੱਸੇ ਆਇਆ, ਜਿੰਨੀ ਜਿੰਨੀ ਡਿਮਾਂਡ ਸੀਗੀ ਜਾਂ ਘੱਟ ਸੀਗੀ, ਉਹ ਤਕਰੀਬਨ 11 12 ਜਾਣੇ ਕਿਸਾਨ ਸੀਗੇ ਜਿਨ੍ਹਾਂ ਦੀ ਸਾਡੇ ਪਾਸ ਡਿਮਾਂਡ ਸੀਗੀ, ਉਹ ਅਸਾਂ ਨੇ ਉਹਨਾਂ ਨੂੰ ਹਿੱਸੇ ਆਉਂਦੀ ਜਿਹੜੀ ਖਾਦ ਸੀਗੀ ਉਹ ਵੰਡ ਦਿੱਤੀ ਗਈ ਆ। ਤੇ ਜਿਹੜੇ ਉਹਨਾਂ ਦੇ ਚੈੱਕ ਸੀਗੇ ਉਹ ਸਭਾ ਦੇ ਪਾਸ ਜਮ੍ਹਾਂ ਪਏ ਆ ਤੇ ਉਹ ਚੈੱਕ ਉਹਨੇ ਆਪਣੇ ਪਾਸ ਕਲੈਕਟ ਕੀਤੇ ਹੋਏ ਆ ਜੀ, ਤੇ ਇਹਦੇ ਵਿੱਚ ਹੈ ਨਹੀਂ। ਤੇ ਬਾਕੀ ਜੇ ਕੋਈ ਮਸਲਾ ਹੋਰ ਹੈਗਾ ਤਾਂ ਉਹ ਆਪਾਂ ਕਿਸਾਨਾਂ ਦਾ ਹੱਲ ਕਰਨ ਨੂੰ ਤਿਆਰ ਹੈ।
ਜਿੱਦਾਂ ਆਰੋਪ ਲਾਉਂਦੇ ਵੀ ਖਾਦ ਪ੍ਰਧਾਨ ਜੀ ਨੇ ਕਿਤੇ ਬਾਹਰੇ ਵੇਚ ਦਿੱਤੀ ਆ।
ਨਹੀਂ, ਬਿਲਕੁਲ ਨਹੀਂ ਜੀ, ਕਿਸਾਨ ਖਾਦ ਆਪ ਲੈ ਕੇ ਗਏ ਆ, ਕਿਸਾਨ ਕਬੂਲ ਰਹੇ ਆ, ਜਿਹੜੇ ਸਾਡੇ ਸੁਸਾਇਟੀ ਦੇ ਮੈਂਬਰ ਆ ਉਹੀ ਖਾਦ ਲੈ ਕੇ ਗਏ ਆ, ਹੋਰ ਕਿਤੇ ਆਪਾਂ ਬਾਹਰ ਨਹੀਂ ਵੇਚੀ। ਤੇ ਉਹ ਆਪਣੇ ਕਿਸਾਨ ਜਿਹੜੇ ਸੁਸਾਇਟੀ ਦੇ ਮੈਂਬਰ ਹੀ ਖਾਦ ਲੈ ਕੇ ਗਏ ਆ, ਉਹਨਾਂ ਨੇ ਚੈੱਕ ਜਿਹੜੇ ਆਪਣੇ ਸੁਸਾਇਟੀ ਦੇ ਪਾਸ ਜਮ੍ਹਾਂ ਕਰਾਏ ਆ ਜੀ।
ਜਿਹੜੇ ਉਹਨਾਂ ਦੇ ਆਰੋਪ ਬੇਬੁਨਿਆਦ ਆ ਫਿਰ ਉਹ?
ਉਹ ਬਿਲਕੁਲ ਬੇਬੁਨਿਆਦ ਹੈ ਜੀ। ਤੇ ਆਪਣੇ ਸਭਾ ਦੇ ਪਾਸ ਦੂਜੀ ਗੱਡੀ ਆਈ ਹੋਈ ਆ, ਉਹ ਆਪਾਂ ਕਿਸਾਨਾਂ ਨੂੰ ਵੰਡਾਂਗੇ ਤੇ ਜਿਹੜੇ ਕਿਸਾਨ ਰਹਿੰਦੇ ਆ ਉਹਨਾਂ ਨੂੰ ਵੀ ਵੰਡ ਦਿੱਤੀ ਜਾਊਗੀ। ਸਭਾ ਦੇ ਅੰਦਰ ਕੱਲ੍ਹ ਦੀ ਆਪਣੇ ਕੋਲ ਇੱਕ ਗੱਡੀ ਹੋਰ ਆ ਗਈ ਆ, ਉਹ ਵੀ ਆਪਾਂ ਵੰਡ ਦੇਣੀ ਹੈ ਜੀ।
ਮੈਂ ਇੰਸਪੈਕਟਰ ਗੁਰਪ੍ਰੀਤ ਸਿੰਘ, ਸਹਿਕਾਰੀ ਸਭਾਵਾਂ ਗੁਰਾਇਆ ਫੋਕਲ ਪੁਆਇੰਟ ਤੋਂ। ਤੇ ਮੈਨੂੰ 2 ਦਿਨ ਪਹਿਲਾਂ ਜਾਣਕਾਰੀ ਮਿਲੀ ਸੀਗੀ ਟੈਲੀਫੋਨ ਰਾਹੀਂ ਕਿ ਮਿਸਟਰ ਦਿਲਦਾਰ ਸਿੰਘ ਜੀ ਨੇ ਦਿੱਤੀ ਸੀ ਕਿ ਸਾਡੀ ਸਭਾ ਦੇ ਵਿੱਚ ਇੱਕ ਖਾਦ ਦੀ ਗੱਡੀ ਆਈ ਗਈ ਹੈ ਪਿਛਲੇ ਮਹੀਨੇ ਦੀ 28 ਤਰੀਕ ਨੂੰ। ਤੇ ਉਹਨਾਂ ਨੇ ਦੱਸਿਆ ਕਿ ਸਾਡੀ ਸਭਾ ਦੇ ਵਿੱਚ ਗੱਡੀ ਆਈ ਹੈ, ਬਟ ਉਹ ਖਾਦ ਮੈਂਬਰਾਂ ਤੱਕ ਨਹੀਂ ਪਹੁੰਚੀ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਜਿਹੜੀ ਗੱਡੀ ਆਈ ਸੀ ਉਹ ਪ੍ਰਧਾਨ ਸਾਹਿਬ ਦੇ ਅੰਡਰ ਸੀਗੀ, ਤੇ ਉਹਨਾਂ ਨੇ ਜਿੱਦਾਂ ਖਾਦ ਜਿਹੜੀ ਗੱਡੀ ਆ ਉਹਨਾਂ ਨੇ ਆਪ ਉਹਨੂੰ ਵਰਤਿਆ ਆਪ ਪਰਸਨਲ ਵਾਸਤੇ, ਯੂਜ਼ ਵਾਸਤੇ, ਬਟ ਉਹ ਮੈਂਬਰਾਂ ਤੱਕ ਨਹੀਂ ਪਹੁੰਚੀ। ਇਹ ਇਸ਼ੂ ਸੀ।
ਪਰ ਜਿਹੜੀ ਖਾਦ ਆ ਸੁਸਾਇਟੀ ਬੈਂਕ ਵਿੱਚ ਤਾਂ ਸਰ ਆਈ ਨਹੀਂ।
ਹਾਂਜੀ,
ਸੁਸਾਇਟੀ ਬੈਂਕ ਵਿੱਚ ਤਾਂ ਖਾਦ ਹੀ ਨਹੀਂ ਇੱਥੇ ਆਈ।
ਨਹੀਂ ਆਈ, ਸੁਸਾਇਟੀ 'ਤੇ ਨਹੀਂ ਆਈ, ਜੋ ਜਾਣਕਾਰੀ ਹੁਣ ਤੱਕ ਮਿਲੀ ਆ।
ਸਰ ਜੀ, ਕਿੰਨੀ ਖਾਦ ਸੀ, ਕਿੰਨੇ ਬੋਰੇ ਸੀਗੇ?
ਦੇਖੋ, ਇਹ ਇੱਕ ਗੱਡੀ ਆਈ ਹੈ, ਇਹਨਾਂ ਨੂੰ ਮਾਰਕਫੈੱਡ ਵੱਲੋਂ ਮਿਲੀ ਹੈ ਗੱਡੀ 28 ਤਰੀਕ ਨੂੰ, ਉਹ 'ਚ 350 ਬੋਰੀ ਸੀ।
ਜੀ ਪ੍ਰਧਾਨ ਸਾਹਿਬ, ਇਹ ਜਾਣਕਾਰੀ ਮਿਲਦੀ ਉਹ ਆੜ੍ਹਤ ਦਾ ਵੀ ਕੰਮ ਕਰਦੇ ਆ, ਕੀ ਆੜ੍ਹਤੀਆ ਪ੍ਰਧਾਨ ਬਣ ਸਕਦਾ ਇਹ ਬੈਂਕ ਦੇ ਲਾਅ ਮੁਤਾਬਕ?
ਦੇਖੋ, ਹੁਣ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਹੈ ਮੈਂਬਰਾਂ ਦੁਆਰਾ ਕਿ ਅਸਲ ਦੇ ਵਿੱਚ ਕਿ ਹੁਣ ਪ੍ਰਧਾਨ ਸਾਹਿਬ ਆੜ੍ਹਤ ਦਾ ਵੀ ਕੰਮ ਕਰਦੇ ਆ, ਬਟ ਇਹ ਚੀਜ਼ ਆਪਾਂ ਇੱਕ ਇਨਵੈਸਟੀਗੇਸ਼ਨ ਚੈੱਕ ਕਰਾਂਗੇ, ਉਹ ਕਰਦੇ ਆ ਕਿ ਨਹੀਂ ਕਰਦੇ।
ਇਲੈਕਸ਼ਨ ਦੌਰਾਨ ਨਹੀਂ ਆਇਆ ਸੀ?
ਨਹੀਂ, ਉਸ ਟਾਈਮ ਕੋਈ ਅਪਡੇਟ।
ਸਰ, ਜਿਹੜੀ ਗੱਡੀ ਕਿੱਥੇ, ਕਿਹੜੇ ਪਿੰਡ ਲਈ ਸੀ ਜੀ ਇਹ ਗੱਡੀ?
ਗੱਡੀ ਜੋ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਜਿੱਦਾਂ ਮਤਲਬ ਕਿ ਪ੍ਰਧਾਨ ਸਾਹਿਬ ਦੇ ਉੱਥੇ ਉਹਨਾਂ ਕੋਲ ਲੱਥੀ ਆ, ਉਹਨਾਂ ਨੇ ਗਾਂਹ ਮੈਂਬਰਾਂ ਨੂੰ ਵੰਡੀ ਆ, ਜਿੰਨੇ ਕਿ ਅਪਡੇਟ ਮੈਨੂੰ ਹੁਣ ਮਿਲੀ।
ਨਹੀਂ, ਕਿਹੜੇ ਪਿੰਡ ਵੰਡੀ ਗਈ ਹੈ ਜੀ? ਕਿਹੜੇ ਪਿੰਡ ਗੱਡੀ ਲਈ ਹੈ ਉੱਥੇ?
ਐਕਚੁਅਲੀ ਪੂਰੀ ਇਨਫੋਰਮੇਸ਼ਨ ਅਜੇ ਮੇਰੇ ਕੋਲ ਆਈ ਨਹੀਂ ਹੈ, ਨੋਟਿਸ ਮੇਰੇ ਆਇਆ ਨਹੀਂ ਹੈ। ਜਿੰਨੀ ਕਿ ਇਨਫੋਰਮੇਸ਼ਨ ਮਿਲੀ ਹੈ, ਉਨੀ ਕੁ ਮੈਂ ਤੁਹਾਨੂੰ ਪ੍ਰੋਵਾਈਡ ਕਰਾਂ।
ਤੁਸੀਂ ਇਹ ਵੀ ਗੱਲ ਚੱਲਦੀ ਸੀਗੀ ਕਿ ਖਾਦ ਜਿਹੜੀ ਹੈ ਉਸ ਆੜ੍ਹਤੀਏ ਵੱਲੋਂ ਅੱਗੇ ਵੇਚੀ ਗਈ ਆ।
ਦੇਖੋ, ਇਹ ਜਿਹੜਾ ਇੱਕ ਹਜੇ ਇਨਫੋਰਮੇਸ਼ਨ ਦਿੱਤੀ ਗਈ ਹੈ, ਮੈਂਬਰਾਂ ਵੱਲੋਂ ਹੀ ਕਿਹਾ ਗਿਆ ਕਿ ਖਾਦ ਬਾਹਰ ਵੇਚੀ ਗਈ ਹੈ, ਠੀਕ ਹੈ ਜੀ। ਉਹ ਚੀਜ਼ ਪੜਤਾਲ ਦੇ ਵਿੱਚ ਹੀ ਪਤਾ ਲੱਗੂਗਾ। ਇੱਕ ਵਾਰ ਜਿਹੜੇ ਮੈਂਬਰਸ ਨੇ ਆਪਾਂ ਨੂੰ ਕੰਪਲੇਨ ਦਿੱਤੀ ਹੈ, ਆਪਾਂ ਉਹਦੀ ਪੜਤਾਲ ਕਰਾਂਗੇ, ਉਸ ਤੋਂ ਬਾਅਦ ਇਨਫੋਰਮੇਸ਼ਨ ਪੂਰੀ ਕਰੈਕਟ ਪ੍ਰੋਵਾਈਡ ਕੀਤੀ ਜਾਊਗੀ।
ਹਾਂ, ਆਪ ਜੀ ਦੇ ਧਿਆਨ ਵਿੱਚ ਆ ਰਿਹਾ ਸੀਗਾ ਜਿਹੜੇ ਇੱਥੋਂ ਦੇ ਕਰਮਚਾਰੀ ਹੈਗੇ, ਸਕੱਤਰ ਪਲੱਸ ਸੇਲਜ਼ਮੈਨ ਹੈਗੇ ਨੇ, ਵੀ ਉਹਨਾਂ ਤੇ ਦਬਾਅ ਪਾ ਕੇ ਪ੍ਰਧਾਨ ਸਾਹਿਬ ਵੱਲੋਂ ਇਹ ਗੱਡੀ ਬਾਹਰੋਂ ਬਾਹਰ ਆਪਣੇ ਲੈ ਕੇ ਗਏ। ਕਿਹਨੂੰ ਦਿੱਤੀ, ਕਿਹਨੂੰ ਨਹੀਂ ਦਿੱਤੀ, ਇਹ ਕੁਝ ਪਤਾ ਨਹੀਂ ਹੈਗਾ। ਕੀ
ਦੇਖੋ, ਸਕੱਤਰ ਇਹ ਚਾਰਜ ਇੰਚਾਰਜ ਜਿਹੜੇ ਸੀਗੇ ਸੇਲ ਇਹਦੇ ਫਰਟੀਲਾਈਜ਼ਰ ਦੇ ਜੋ ਸੀਗੇ, ਉਹ ਸੀਗੇ ਆਪਣੇ ਤਰਨ, ਠੀਕ ਹੈ ਜੀ, ਤਰਨ ਸੀਗਾ ਇਹਦਾ ਸੇਲਸਮੈਨ ਸੀਗਾ, ਇਹਦਾ ਇੰਚਾਰਜ ਸੀਗਾ। ਖਾਦ ਦੀ ਵੰਡ ਵੀ ਇਹਨਾਂ ਨੇ ਕਰਨੀ ਹੁੰਦੀ ਹੈ, ਠੀਕ ਹੈ ਜੀ। ਕਮੇਟੀ ਦਾ ਰੋਲ ਹੁੰਦਾ ਕਿ ਇਸ ਚੀਜ਼ ਨੂੰ ਇੱਕ ਹਿਸਾਬ ਨਾਲ ਸੁਸਾਇਟੀ ਨੂੰ ਚਲਾਉਣਾ, ਠੀਕ ਹੈ ਜੀ। ਹੁਣ ਇਹ ਜਿਹੜੀ ਇੱਕ ਹਿਸਾਬ ਨਾਲ ਤੁਸੀਂ ਆਪਾਂ ਪਤਾ ਲੱਗਿਆ ਕਿ ਗਲਤ ਵੰਡੀ ਗਈ ਹੈ, ਉਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਆਪਾਂ ਕੰਪਲੀਟ ਰਿਪੋਰਟ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਹਾਂ।
ਨਹੀਂ ਸਰ, ਸੇਲਮੈਨ ਤੋਂ ਪੁੱਛਿਆ ਵੀ ਉਹ ਗੱਡੀ ਕਿੱਥੇ, ਕਿਹੜੇ ਪਿੰਡ ਲਈ ਹੈ?
ਸੇਲਸਮੈਨ ਤੋਂ ਵੀ ਇਹਦੇ ਵਿੱਚ ਪੁੱਛਿਆ ਜਾਊਗਾ, ਉਹਨਾਂ ਦੇ ਰਿਟਨ ਦੇ ਵਿੱਚ ਇਹਨਾਂ ਦੇ ਵੀ ਬਿਆਨ ਲਿੱਤੇ ਜਾਣਗੇ, ਠੀਕ ਹੈ ਜੀ। ਜਿਨ੍ਹਾਂ ਨੇ ਕੰਪਲੇਨ ਪਾਈ ਹੈ ਉਹਨਾਂ ਦੇ ਵੀ ਬਿਆਨ ਲਿੱਤੇ ਜਾਣਗੇ। ਉਸ ਤੋਂ ਬਾਅਦ ਪ੍ਰਧਾਨ ਕਮੇਟੀ ਜਿਹੜੀ ਹੈ, ਕਮੇਟੀ ਦੇ ਵੀ ਲਿੱਤੇ ਜਾਣਗੇ। ਉਸ ਤੋਂ ਪਤਾ ਲੱਗੂਗਾ ਕਿ ਕੌਣ ਦੋਸ਼ੀ ਹੈ। ਫਿਰ ਪੜਤਾਲ ਤੋਂ ਬਾਅਦ ਪੂਰੀ ਕਲੀਅਰ ਜਾਣਕਾਰੀ ਦਿੱਤੀ ਜਾਊਗੀ।
ਜਿਹੜੇ
ਲੋਕਾਂ ਦਾ ਇਹ ਕਹਿਣਾ ਕਿ ਜਦੋਂ ਟਰੱਕ ਦਿੱਤਾ ਉਦੋਂ ਕਿਸੇ ਦਾ ਵੀ ਸੇਲ ਦੇ ਵਾਸਤੇ ਕਿਸੇ ਦਾ ਚੈੱਕ ਨਹੀਂ ਆਇਆ ਹੋਇਆ ਸੀਗਾ, ਕੀ ਉਸ ਤੋਂ ਬਾਅਦ ਜਦੋਂ ਟਰੱਕ ਗਾਇਬ ਹੋ ਗਿਆ, ਚਲੇ ਗਿਆ, ਪ੍ਰਧਾਨ ਸਾਹਿਬ ਨੂੰ ਦੇ ਦਿੱਤਾ, ਉਸ ਤੋਂ ਬਾਅਦ ਇਹ ਜਾਣਕਾਰੀ ਮਿਲਦੀ ਵੀ ਚੈੱਕ ਕੁਝ ਲੋਕਾਂ ਨੇ ਦਿੱਤੇ ਨੇ।
ਦੇਖੋ, ਟਰੱਕ ਗਾਇਬ ਦਾ ਆਪਾਂ ਨਹੀਂ ਕਵਾਂਗੇ ਕਿ ਗਾਇਬ ਹੋਇਆ, ਠੀਕ ਹੈ। ਉੱਦਾਂ ਮੈਂਬਰਾਂ ਤੱਕ ਖਾਦ ਕਈ ਮੈਂਬਰਾਂ ਤੱਕ ਨਹੀਂ ਪਹੁੰਚੀ। ਵੈਸੇ ਸਾਡੇ ਪੂਰੇ ਫਲੋਰ ਦੇ ਵਿੱਚ ਹੀ ਇਸ਼ੂ ਚੱਲ ਰਿਹਾ ਸੀ ਕਿ ਜਿਹੜੇ ਰੈਕ ਗੱਡੀਆਂ ਨਹੀਂ ਮਿਲੀਆਂ ਆਪਾਂ ਨੂੰ ਸੀਜ਼ਨ ਦੇ ਵਿੱਚ ਕੰਪਲੇਂਟ ਆਈ।
ਸਾਰੇ ਗੱਲ ਇਹ ਖਾਦ ਦੀ ਘਾਟ ਦੀ ਗੱਲ ਨਹੀਂ ਹੈਗੀ, ਇਹ ਸਾਡੇ ਜਿਹੜੇ ਤੁਹਾਡਾ ਬੋਰਾ ਆਇਆ ਨਾ, ਉਹਦੀ ਗੱਲ ਆ ਵੀ ਕਿੱਥੇ ਗਿਆ ਬੋਰਾ ਉਹ ਫਿਰ ਜੋ ਸੋਸਾਇਟੀ ਵਿੱਚ ਨਹੀਂ ਆਇਆ ਤਾਂ।
ਹਾਂਜੀ, ਦੇਖੋ, ਜਿਹੜੇ ਜੇ ਤਾਂ ਹੁਣ ਜੇ ਇਹਨਾਂ ਨੇ ਚੈੱਕ ਪ੍ਰੋਵਾਈਡ ਕੀਤੇ ਆ ਕਿ ਇਹਨਾਂ ਮੈਂਬਰਾਂ ਕੋਲ ਚੈੱਕ ਗਏ ਆ, ਉਹ ਮੈਂਬਰ ਰਿਟਰਨ 'ਚ ਦੇ ਰਹੇ ਆ ਕਿ ਸਾਨੂੰ ਖਾਦ ਮਿਲੀ ਆ, ਉਸ ਚੀਜ਼ ਦੀ ਵੀ ਆਪਾਂ ਪੜਤਾਲ ਕਰਾਂਗੇ ਕਿ ਉਹਨਾਂ ਨੇ ਕਿੰਨੇ ਬੋਰੇ ਲਏ ਆ, ਉਹਨਾਂ ਦਾ ਕਿੰਨਾ ਐਮਸੀਐਲ ਆ। ਐਮਸੀਐਲ ਹੁੰਦਾ ਇਹਨਾਂ ਦਾ ਲੈਂਡ ਰਿਕਾਰਡ ਰਜਿਸਟਰ ਬਣਾਇਆ ਹੁੰਦਾ ਸੁਸਾਇਟੀ ਨੇ।
ਜਿਹੜੇ ਕਿਸਾਨ ਰੋਸ ਕਰਦੇ ਆ, ਉਹਨਾਂ ਨੇ ਜਦੋਂ ਵੀ ਪਹਿਲਾਂ ਵੀ ਐਸੀ ਉਹਨਾਂ ਕਿ ਵੀ ਹੁਣ ਤੁਸੀਂ ਕਿੱਥੋਂ ਚੈੱਕ ਨਹੀਂ ਲੈਣੇ।
ਨਹੀਂ, ਇਦਾਂ ਹੁਣ ਬੈਕ ਡੇਟ ਚੈੱਕ ਨਹੀਂ ਲੈਣਗੇ। ਜੋ ਇਹਨਾਂ ਕੋਲ ਚੈੱਕ ਆਏ ਹੋਏ ਆ ਪ੍ਰਧਾਨ ਕੋ, ਇਹਨਾਂ ਨੇ ਤਰਨ ਨੇ ਦੱਸਿਆ ਸੇਲਸਮੈਨ ਨੇ ਕਿ ਸਾਨੂੰ ਪ੍ਰਧਾਨ ਨੇ ਚੈੱਕ ਸਾਰੇ ਮੈਂਬਰਾਂ ਦੇ ਕਲੈਕਟ ਕੀਤੇ ਜਿਨ੍ਹਾਂ ਨੂੰ ਖਾਦ ਵੰਡੀ ਗਈ ਹੈ।
ਤੁਹਾਡੇ ਸੇਲਮੈਨ ਦਾ ਇਹ ਵੀ ਕਹਿਣਾ ਵੀ ਖਾਤਾਂ ਉਹਦੇ ਜਿਹੜੇ ਪ੍ਰਧਾਨ ਸਾਹਿਬ ਖੇਤੀਬਾੜੀ ਕਰਦੇ ਮਹੱਤਵਪੂਰਨ ਹੋਏ ਵੀ ਖਾਦ ਉੱਥੇ ਲਈ ਆ।
ਦੇਖੋ, ਇਹਨਾਂ ਨੇ ਜੋ ਦੱਸਿਆ ਕਿ ਸੇਲਸਮੈਨ ਨੇ ਤੁਸੀਂ ਦੱਸੀ ਇਨਫੋਰਮੇਸ਼ਨ ਕਿ ਉਹਨਾਂ ਨੇ ਖਾਦ ਲਈ ਹੈ।
ਹਾਂਜੀ।
ਅੱਛਾ, ਮਤਲਬ ਉਹਨਾਂ ਨੇ ਗਾਂਹ ਵੰਡੀ ਹੈ ਕਿ ਆਪਣੇ ਪਰਸਨਲ ਯੂਜ਼ ਵਾਸਤੇ ਰੱਖੀ ਹੈ ਜੀ?
ਨਹੀਂ, ਉਹਨਾਂ ਨੂੰ ਗਾਹਾਂ ਵੰਡੀ ਆ, ਮੈਂਬਰਾਂ ਨੂੰ ਦਿੱਤੀ।
ਵੰਡੀ। ਦੇਖੋ, ਇਹਨਾਂ ਨੇ ਜੋ ਬਿਆਨ ਦਿੱਤੇ ਆ ਹਜੇ ਓਰਲੀ ਜੋ ਵਰਬਲੀ ਬਿਆਨ ਦਿੱਤੇ ਕਿ ਖਾਦ ਵੰਡੀ ਗਈ ਹੈ ਮੈਂਬਰਾਂ ਨੂੰ, ਠੀਕ ਹੈ ਜੀ, ਰਿਟਨ ਦੇ ਵਿੱਚ ਵੀ ਬਿਆਨ ਦਿੰਦੇ, ਉਸ ਹਿਸਾਬ ਨਾਲ ਆਪਾਂ ਪੜਤਾਲ ਕਰਦੇ ਹਾਂ, ਫਿਰ ਆਪਾਂ ਕੰਪਲੀਟ ਇਨਫੋਰਮੇਸ਼ਨ।
ਸਰ ਜੀ, ਸੇਲਜ਼ਮੈਨ ਤੋਂ ਇਲਾਵਾ ਪ੍ਰਧਾਨ ਸਾਹਿਬ ਕੋਲ ਅਧਿਕਾਰ ਹੁੰਦੇ ਆ ਕਿ ਆਪੇ ਚੈੱਕ ਲਈ ਜਾਵੇ ਤਾਂ ਆਪਣੇ ਕੋਲ ਆਪੇ ਸਾਈਨ ਕਰਾਈ ਜਾਵੇ ਤੇ ਆਪੇ ਵੰਡੀ ਜਾਵੇ?
ਦੇਖੋ, ਜਿਹੜਾ ਮੇਨ ਇਹਦੇ ਵਿੱਚ ਕੰਮ ਆ ਨਾ, ਆਪਾਂ ਜਿਹੜਾ ਬੰਦਾ ਅਪਾਇੰਟ ਕੀਤਾ ਹੋਇਆ, ਉਹ ਸੇਲਸਮੈਨ ਅਪਾਇੰਟ ਕੀਤਾ, ਖਾਦ ਵਾਸਤੇ ਹੀ ਕੀਤਾ ਹੈ, ਠੀਕ ਹੈ ਜੀ। ਖਾਦ ਮਤਲਬ ਵੀ ਜਿੱਦਾਂ ਹੁਣ ਖਾਦ ਟਰੱਕ ਤੇ ਆ ਰਹੇ ਆ ਸਭਾ ਦੇ ਵਿੱਚ, ਉਹਦਾ ਪੂਰਾ ਧਿਆਨ ਰੱਖਣਾ, ਠੀਕ ਹੈ ਜੀ। ਜਿੰਨੇ ਮੈਂਬਰ ਨੇ ਡਿਮਾਂਡ ਆ, ਉਹਦਾ ਇੰਡੈਂਟ ਗਿਆ ਕਿਸੇ ਮੈਂਬਰ ਦਾ, ਉਹਦੇ ਹਿਸਾਬ ਨਾਲ ਇਹਨੂੰ ਖਾਦ ਆਪਾਂ ਦੇਣੀ ਹੈ।
ਸਰ, ਜਿੱਦਾਂ ਤੁਸੀਂ ਇੱਥੇ ਆਏ ਹੋ, ਤੁਹਾਨੂੰ ਕਿਸੇ ਨੇ ਉੱਚ ਅਧਿਕਾਰੀਆਂ ਨੂੰ ਸ਼ਿਕਾਇਤ ਵੀ ਕੀਤੀ ਸੀ ਕਿਸੇ ਨੇ ਲਿਖਤੀ ਰੂਪ ਦੇ ਵਿੱਚ?
ਨਹੀਂ, ਰਿਟਨ ਦੇ ਵਿੱਚ ਮੈਨੂੰ ਕੋਈ ਕੰਪਲੇਨ ਨਹੀਂ। ਮੈਨੂੰ ਅਸਲ ਦੇ ਵਿੱਚ ਕਿਸਾਨ ਵੀਰਾਂ ਦੀ ਇਹਨਾਂ ਦੀ ਕੰਪਲੇਨ ਆਈ ਸੀ ਕਿ ਸਾਨੂੰ ਇੱਦਾਂ ਸਾਡੇ ਨਾਲ ਪ੍ਰੋਬਲਮ ਹੋਈ ਹੈ, ਸਾਡੇ ਨਾਲ ਧੱਕਾ ਹੋਇਆ ਵਾ, ਤੇ ਉਹਦੇ ਆਧਾਰ ਤੇ ਫਿਰ ਮੈਂ ਇਹਨਾਂ ਨੂੰ ਇਹਨਾਂ ਨੇ ਮੈਨੂੰ ਰਿਟਨ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਅਸੀਂ ਮਤਾ ਪਾਇਆ ਸੀ ਉਸ ਦਿਨ ਸਭਾ ਦੇ ਵਿੱਚ ਬਹਿ ਕੇ, ਉਹਦੇ ਹਿਸਾਬ ਨਾਲ ਫਿਰ ਆਪਾਂ ਇੱਥੇ ਇਹਨਾਂ ਦੀ ਪ੍ਰੋਬਲਮ ਨੂੰ ਸੌਰਟ ਆਊਟ ਕਰਨ ਵਾਸਤੇ ਆਏ ਹਾਂ।
ਹੁਣ ਤੁਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹੋ?
ਹਾਂਜੀ।
ਇਸ ਮਾਮਲੇ ਤੁਸੀਂ ਜਾਂਚ ਕਰ ਰਹੇ ਹੋ ਵੀ ਘਪਲਾ?
ਦੇਖੋ, ਹਜੇ ਆਪਾਂ ਨੂੰ ਮਤਲਬ ਕਿ ਪ੍ਰਾਈਮਾ ਫੇਸੀਆ ਕੰਪਲੇਂਟ ਮਿਲੀ, ਕੰਪਲੇਂਟ ਇਹਨਾਂ ਦੀ ਮਿਲੀ ਆ, ਹਜੇ ਇਹਦੀ ਪੂਰੀ ਘੋਖ ਪੜਤਾਲ ਕਰਾਂਗੇ, ਫਿਰ ਇਸ ਤੋਂ ਬਾਅਦ ਆਪਾਂ ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂਗੇ ਕਿ ਕਿਹਨਾਂ ਦੀ ਗਲਤੀ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।